ਗੰਨਾ ਇੱਥੇ 100 ਰੁਪਏ ਕੁਇੰਟਲ ਤੇ ਅਸੀਂ ਇੱਥੋਂ ਬਹੁਤ ਦੂਰ ਲੈ ਜਾਂਦੇ ਹਾਂ, 100 ਕਿਲੋਮੀਟਰ ਦੂਰ ਤੇ, ਉਹ ਵੀ ਨਿਗਾਸਨ ਲੈ ਜਾਈਦਾ। ਅੱਗੇ ਤਾਂ ਹੁਣ ਪਤਾ ਨਹੀਂ ਸਰਕਾਰ ਉਹਨਾਂ ਨੂੰ ਕੀ ਕੁਛ ਦਿੰਦੀ ਹੈ ਜਾਂ ਕਿ ਮਿਲ ਜਾਂ ਕਿਵੇਂ ਪ੍ਰਾਈਵੇਟ, ਇੱਥੋਂ ਉਹ ਲੈ ਜਾਂਦੇ ਚੁੱਕ ਕੇ। 50 ਰੁਪਈਆ ਕਿਰਾਇਆ ਲੈਂਦੇ ਨੇ ਤੇ ਜੇ ਉੱਥੇ ਪਹੁੰਚਾ ਕੇ ਦੇਈ ਤਾਂ 150, ਇੱਥੇ 100 ਰੁਪਏ। ਬਦਮਾਸ਼ ਚੋਰ ਹੀ ਸਮਝੋ ਜੀ ਕਿ ਸੇਠ ਵੱਡੇ ਹਨ, ਉਹ ਲੈ ਜਾਂਦੇ ਨੇ। 100 ਰੁਪਏ ਕੁਇੰਟਲ ਕੀ ਬਚਿਆ? ਕੋਈ ਖੇਤੀ ਦਾ ਇੱਥੇ ਵੈਲਿਊ ਹੀ ਨਹੀਂ ਗੀ, ਕੋਈ ਕੁਛ ਵੀ ਨਹੀਂ ਬਚਦਾ।
ਤਾਂ ਬਹੁਤ ਕਰਜ਼ੇ ਚੜੇ ਪਏ ਹੋਣਗੇ ਸਾਰੇ ਪਰਿਵਾਰਾਂ ਦੇ, ਸਾਰੇ ਕਿਸਾਨਾਂ ਦੇ।
ਹਾਂ, ਇੱਥੋਂ ਅਸੀਂ ਕੀ ਕਰੀਏ? ਅਸੀਂ ਫਿਰ Punjab ਕਿਤੇ ਉੱਥੇ ਝੋਨਾ ਲਾਉਣ ਤਾਈਂ ਜਾਂ ਸਰ੍ਹੋਂ ਵੱਢਣ ਤਾਈਂ, ਇਹ ਨਰਮਾ ਚੁੱਗਣ ਤਾਈਂ ਇੱਥੇ ਚੱਲੀ ਜਾਈਦਾ।
ਦੇ ਵਿੱਚ ਉਹ ਲਾਗਤ ਦਾ ਖਰਚਾ, ਮਿਹਨਤ ਨਿਕਲ ਆਉਂਦੀ ਹੈ ਉਹ।
ਲਾਗਤ ਕੁਛ ਵੀ ਨਹੀਂ ਨਿਕਲਦੀ ਵੀਰ ਜੀ। ਅਗਰ ਲਾਗਤ ਵੇਖਾ ਜਾਏ, ਪਾਣੀ ਦੀ ਲਾਗਤ ਕਿਤਨੀ ਹੈ, ਖਾਦ ਪਾਣੀ ਦੀ, ਕੁਛ ਵੀ ਨਹੀਂ ਬਚਦਾ ਕਿ ਮਜਬੂਰ ਹੈ। ਕੁਛ ਫਸਲ ਸਾਡੀ ਵੈਸੇ ਪਾਣੀ ਨਾਲ ਹੀ ਬਰਬਾਦ ਹੋ ਜਾਂਦੀ ਹੈਗੀ।
ਪਰਿਵਾਰ ਕਿੰਨਾ ਕੁ ਪਿੱਛੇ ਚਲੇ ਜਾਂਦੇ ਨੇ, ਗਰੀਬੀ ਕਿੰਨੀ ਕੁ ਆ?
ਦੇਖਾ ਜਾਏ ਗਰੀਬੀ ਤਾਂ ਬਹੁਤ ਹੈ ਇੱਥੇ, ਪਰੇਸ਼ਾਨ ਅਸੀਂ ਇਹ ਕਮਾਉਣ ਚਲੇ ਜਾਂਦੇ ਹਾਂ, ਮਿਹਨਤ ਮਜ਼ਦੂਰੀ ਕਰਨ ਜਾਣਾ ਪੈਂਦਾ ਹੈ। ਬੱਚਿਆਂ ਦੀ ਕੋਈ ਪੜ੍ਹਾਈ ਨਹੀਂ ਇੱਥੇ ਹੈਗੀ।
ਜਿਹਨੇ ਸਾਲ ਭਰ, ਡੇਢ ਸਾਲ ਮਿਹਨਤ ਕੀਤੀ, ਉਹਨੂੰ 100 ਰੁਪਈਆ ਮਿਲਿਆ। ਉਹ ਵਪਾਰੀ ਦਲਾਲ ਆਇਆ ਇਹਨਾਂ ਕੋਲ ਖੜ ਕੇ ਤੇ ਮਿੱਲ 'ਚ ਜਾ ਕੇ ਉਹਨੇ ਆਪਣੇ ਨਾਂ ਤੇ 370 ਕਮਾ ਲਏ, 270 ਰੁਪਈਏ ਉਹ ਕਮਾ ਰਿਹਾ ਵਾ।
ਇੱਥੇ ਦੇ ਜਿਹੜੇ ਗੰਨਾ ਮਾਫੀਆ ਹਾਵੀ ਆ, ਫਸਲ ਮਾਫੀਆ ਹਾਵੀ ਆ। ਇੱਥੋਂ ਕਣਕ ਖਰੀਦ ਕੇ 1800 ਨੂੰ ਜਨਪਦ 'ਚ ਜਾ ਕੇ ਇੱਕ ਨੰਬਰ 'ਚੋਂ 25-2500 ਨੂੰ ਵੇਚਦੇ ਆ। ਇਹਨਾਂ ਦੀ ਕਮਾਈ, ਸਾਲ ਦੀ ਕਮਾਈ, ਉਹ ਇੱਕ ਘੰਟੇ 'ਚ ਉਹ ਤੋਂ ਦੁੱਗਣੀ ਕਮਾਈ ਕਰ ਲੈਂਦੇ ਆ।
ਇਸ ਸਮੇਂ ਰੋਜ਼ਾਨਾ Spokesman ਦੀ ਟੀਮ pilibhit ਦੇ ਟਾਟਰਗੰਜ ਦੇ ਵਿੱਚ ਮੌਜੂਦ ਆ। ਤਾਂ ਇਸ ਇਲਾਕੇ ਦੇ ਜਿਹੜੇ ਕਿਸਾਨ ਨੇ, ਉਹਨਾਂ ਦੇ ਨਾਲ ਵੀ ਬਹੁਤ ਵੱਡੀ ਲੁੱਟ ਹੁੰਦੀ ਆ। ਇੱਕ ਪਾਸੇ ਤਾਂ ਸਰਕਾਰ ਦੀ ਕੋਈ ਸਕੀਮ ਆ ਜਿਹੜੀ ਇਸ ਪਿੰਡ ਦੇ ਵਿੱਚ ਨਹੀਂ ਪਹੁੰਚਦੀ, ਜੋ ਕਿ ਨੇਪਾਲ ਦੇ ਬਿਲਕੁਲ ਬਾਰਡਰ ਤੇ ਸਥਿਤ ਆ, ਤੇ ਦੂਜੇ ਪਾਸੇ ਜਿਹੜਾ ਮਾਫੀਆ ਇਸ ਇਲਾਕੇ ਦੇ ਵਿੱਚ ਸਰਗਰਮ ਆ। ਗੰਨੇ ਦੀ ਖੇਤੀ ਜਿਹੜੇ ਕਿਸਾਨ ਕਰਦੇ ਨੇ ਤਾਂ ਉਹਨਾਂ ਤੋਂ ਸਸਤੇ ਭਾਅ ਦੇ ਵਿੱਚ ਖਰੀਦ ਕੇ ਆਪ ਉੱਥੋਂ ਦੁੱਗਣੇ ਕਮਾਈ ਕਰਦਾ, ਪਰ ਕਿਸਾਨ ਨੂੰ ਉਨੀ ਕਮਾਈ ਨਹੀਂ ਹੁੰਦੀ। ਗੱਲਬਾਤ ਕਰਾਂਗੇ, ਜਿਹੜੇ ਇਲਾਕੇ ਦੇ ਕਿਸਾਨ ਨੇ, ਡਕੈਤ ਯੂਨੀਅਨ ਦੇ ਜਿਹੜੇ ਆਗੂ ਨੇ, ਉਹ ਵੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਥੋੜ੍ਹਾ ਦੱਸੋ ਮੈਨੂੰ ਗੰਨੇ ਦੀ ਖੇਤੀ ਬਾਰੇ। ਗੰਨੇ ਦੀ ਖੇਤੀ ਕਰਦੇ ਹੋ ਤੁਸੀਂ?
ਹਾਂ, ਹਾਂਜੀ। ਤੇ ਗੰਨਾ ਇੱਥੇ 100 ਰੁਪਏ ਕੁਇੰਟਲ।
ਕਿੰਨੇ ਰੁਪਏ ਗੰਨਾ ਜਿਹੜਾ ਵਿਕਦਾ? 100 ਰੁਪਏ ਕੁਇੰਟਲ?
ਆਹੋ।
100 ਰੁਪਏ ਕੁਇੰਟਲ ਦਾ ਰੇਟ ਕਿਤੇ ਵੀ ਨਹੀਂ ਹੈਗਾ।
ਤੇ ਅਸੀਂ ਇੱਥੋਂ ਬਹੁਤ ਦੂਰ ਲੈ ਜਾਂਦੇ ਹਾਂ, 100 ਕਿਲੋਮੀਟਰ ਦੂਰ ਤੇ, ਉਹ ਵੀ ਨਿਗਾਸਨ ਲੈ ਜਾਈਦਾ। ਹਾਂ।
ਨਹੀਂ, ਫਿਰ ਤੁਹਾਡੇ ਤੋਂ ਹੋਰ ਬੰਦੇ ਖਰੀਦਦੇ ਨੇ ਆ ਕੇ ਇੱਥੋਂ?
ਹਾਂ, ਉੱਥੇ ਬੰਦੇ ਦੂਜੇ ਖਰੀਦਦੇ ਨੇ।
100 ਰੁਪਏ ਜਿਸ ਤੋਂ ਲੈ ਜਾਂਦੇ ਨੇ, ਉਹ ਆਪ ਅੱਗੇ ਕਿੰਨੇ ਦੀ ਵੇਚਦੇ ਨੇ?
ਹਾਂ। ਅੱਗੇ ਤਾਂ ਹੁਣ ਪਤਾ ਨਹੀਂ ਸਰਕਾਰ ਉਹਨਾਂ ਨੂੰ ਕੀ ਕੁਛ ਦਿੰਦੀ ਹੈ ਜਾਂ ਕਿ ਮਿਲ ਜਾਂ ਕਿਵੇਂ ਪ੍ਰਾਈਵੇਟ, ਇੱਥੋਂ ਉਹ ਲੈ ਜਾਂਦੇ ਨੇ ਚੁੱਕ ਕੇ।
ਹੂੰ ਹੂੰ
50 ਰੁਪਈਆ ਕਿਰਾਇਆ ਲੈਂਦੇ ਨੇ ਤੇ ਜੇ ਉੱਥੇ ਪਹੁੰਚਾ ਕੇ ਦੇਈ ਤਾਂ 150, ਇੱਥੇ 100 ਰੁਪਏ।
ਹੂੰ ਇੱਥੇ 100 ਰੁਪਏ।
ਆਹੋ।
ਕਿੰਨੀ ਕੁ ਔਖੀ ਹੈ ਖੇਤੀ ਕਰਨੀ, ਕਿੰਨਾ ਕੁ ਔਖੀ ਆ ਫਸਲ ਗੰਨੇ ਦੀ ਖੇਤੀ?
ਖੇਤੀ ਤਾਂ ਬਹੁਤ ਔਖੀ ਹੈ, ਕੁਛ ਬਚਦਾ ਹੀ ਨਹੀਂ ਗਾ, ਪੱਲੋਂ ਹੀ ਜਾਂਦਾ।
ਕੁਛ ਮਤਲਬ ਨਦੀ ਕਟਾਨ ਹੈ, ਸ਼ਾਰਦਾ ਹੈ, ਇਹ ਮਤਲਬ ਪਾਣੀ ਨਾਲ ਬਰਬਾਦ ਕਰ ਜਾਂਦੀ। ਥੋੜ੍ਹੀ ਬਹੁਤ ਖੇਤੀ ਬਚਦੀ ਹੈ, ਉਹ ਵੀ ਮਤਲਬ ਬਦਮਾਸ਼ ਚੋਰ ਹੀ ਸਮਝੋ ਜੀ ਕਿ ਸੇਠ ਵੱਡੇ ਨੂੰ ਲੈ ਜਾਂਦੇ ਨੇ। 100 ਰੁਪਏ ਕੁਆਂਟਲ ਕੀ ਬਚਿਆ ਹੈਂ? ਖਾਦ ਪਾਣੀ ਪੂਰਾ ਹੀ ਨਹੀਂ ਹੁੰਦਾ।
ਇਹ ਤੁਹਾਨੂੰ ਜਿਹੜੀ ਕੱਚੀਆਂ ਜ਼ਮੀਨਾਂ ਨੇ ਉਹਦੇ ਕਰਕੇ ਖਰੀਦ ਨਹੀਂ ਹੁੰਦੀ ਫਿਰ ਸਰਕਾਰੀ?
ਆਹ ਕੱਚੀਆਂ ਜ਼ਮੀਨਾਂ ਕਰਕੇ ਮਤਲਬ ਇਹਦਾ ਕੋਈ ਰੇਟ ਭਾਅ ਨਹੀਂ ਹੈ, ਨਾ ਕਣਕ ਦਾ ਰੇਟ ਹੈ। ਇੱਥੇ 2000 ਨੂੰ ਕਣਕ ਵੇਚੀ ਆ ਸੀ।
ਹਾਂ, ਇਹ ਜਦੋਂ ਫਿਰ
ਹਾਂ, ਤੇ ਉਹਦੇ 'ਚ ਗਰਦਾ ਤਾਂ ਹੁੰਦਾ ਹੀ ਨਹੀਂ, ਕਣਕ ਬਹੁਤ ਸਾਫ਼ ਹੁੰਦੀ ਹੈ ਤੇ 3 ਮਤਲਬ ਕਿਲੋ ਗਰਦਾ ਲੈਂਦੇ ਨੇ ਇੱਥੇ।
ਹਾਂ
ਕੋਈ ਖੇਤੀ ਦਾ ਇੱਥੇ ਵੈਲਿਊ ਹੀ ਨਹੀਂ ਗੀ, ਕੋਈ ਕੁਛ ਵੀ ਨਹੀਂ ਬਚਦਾ।
ਬਿਲਕੁਲ। ਫਿਰ ਤਾਂ ਕਰਜ਼ੇ ਚੜੇ ਪਏ ਹੋਣਗੇ ਸਾਰੇ ਪਰਿਵਾਰਾਂ ਤੇ, ਸਾਰੇ ਕਿਸਾਨਾਂ ਤੇ।
ਹਾਂ, ਇੱਥੋਂ ਅਸੀਂ ਕੀ ਕਰੀਏ? ਅਸੀਂ ਫਿਰ Punjab ਕਿਤੇ ਉੱਥੇ ਝੋਨਾ ਲਾਉਣ ਤਾਈਂ ਜਾਂ ਸਰ੍ਹੋਂ ਵੱਢਣ ਤਾਈਂ, ਇਹ ਨਰਮਾ ਚੁੱਗਣ ਤਾਈਂ ਇੱਥੇ ਚੱਲੀ ਜਾਈਦਾ।
ਕਰਜ਼ਾ ਵੀ ਚੜਿਆ ਪਿਆ ਕਿਸਾਨਾਂ ਤੇ ਫਿਰ ਇੱਥੇ ਪਰਿਵਾਰਾਂ ਤੇ
ਕਰਜ਼ਾ ਹੈ, ਬਹੁਤ ਹੈ।
ਬਹੁਤ।
ਹਾਂ, ਕੋਈ ਸਰਕਾਰ ਦਿੰਦੀ ਨਹੀਂ ਕਰਜ਼ਾ, ਇੱਥੇ ਲੋਨ ਮਿਲਦਾ ਨਹੀਂ।
ਤੇ ਜਦੋਂ ਵੋਟਾਂ ਮੰਗਣ ਆਉਂਦੇ ਨੇ ਲੀਡਰ ਸਾਰੀਆਂ ਪਾਰਟੀਆਂ ਦੇ, ਫਿਰ ਉਹ ਮੁੱਦਾ ਚੁੱਕਦੇ ਨਹੀਂ ਸਾਡੀਆਂ ਜ਼ਮੀਨਾਂ ਪੱਕੀਆਂ ਕਰ ਦਿਓ ਨਾ?
ਬਸ ਉਹ ਬਰਸਾਤੀ ਮੇਂਢਕ ਸਮਝੋ, ਵੋਟਾਂ ਲੈਣ ਤਾਂ ਹੀ ਆਉਂਦੇ ਨੇ, ਫਿਰ ਪਿੱਛੇ ਬਾਅਦ ਵਿੱਚ ਨਹੀਂ ਆਉਂਦੇ।
ਫੇਰ ਨਹੀਂ ਆਉਂਦੇ।
ਹਾਂ, ਜਦੋਂ ਵੋਟਾਂ ਪੈ ਜਾਂਦੀ ਨਾ, ਉਹ ਤੋਂ ਪਿੱਛੇ ਨਹੀਂ ਆਉਂਦੇ।
ਹਾਂ ਬਿਲਕੁਲ।
ਹਾਂ, ਪਹਿਲਾਂ ਪਹਿਲਾਂ ਹੀ ਆਉਂਦੇ ਨੇ।
ਤੁਸੀਂ ਵੀ ਗੰਨੇ ਦੀ ਖੇਤੀ ਕਰਦੇ ਹੋ?
ਹਾਂਜੀ, ਕਰਦੇ ਹਾਂ ਜੀ।
ਕਿੰਨਾ ਕੁ ਮੁਨਾਫਾ ਕਮਾਉਂਦੇ ਹੋ ਤੁਸੀਂ?
ਮੁਨਾਫਾ ਵੀਰ ਜੀ ਸੁਣ ਹੀ ਰਹੇ, ਇਹੀ ਹਾਲਾਤ ਆ ਸਾਡੇ ਇੱਥੋਂ ਦੇ। ਪਹਿਲੇ ਸਾਡੇ ਅੱਜ ਤੋਂ ਲਗਭਗ 10-12 ਸਾਲ ਪਹਿਲੇ ਸਾਡੇ ਸੱਟੇ ਚੱਲਦੇ ਸੀ, ਉਸ ਸਮੇਂ ਸਾਨੂੰ ਪੂਰਾ ਪੇਮੈਂਟ ਮਿਲਦਾ ਸੀ ਗੰਨੇ ਦਾ। ਫਿਰ ਅਸੀਂ ਕੁਛ ਬੈਂਕਾਂ ਤੋਂ ਲੋਨ ਵੀ ਕਢਾਇਆ, ਕੁਛ ਦਿਨ ਸੱਟੇ ਚੱਲਦੇ ਰਹੇ, ਲੋਨ ਵੀ ਜਿਸ ਤਰ੍ਹਾਂ ਸਾਡਾ ਲੋਟ ਫੇਰੀ ਹੁੰਦਾ ਰਿਹਾ। ਫਿਰ ਜਦੋਂ ਸੱਟੇ ਬੰਦ ਹੋ ਗਏ ਤਾਂ ਬਿਲਕੁਲ ਬਹੁਤ ਪਰੇਸ਼ਾਨ ਆ। ਸਾਡੇ ਨੋਟਿਸ ਵੀ ਆਏ ਆ, 2-3 ਮਹੀਨੇ 4 ਮਹੀਨੇ ਹੋ ਗਏ ਪਹਿਲੇ, ਕਾਫੀ ਲੋਕਾਂ ਦੇ ਪੂਰੇ ਪਿੰਡ ਦੇ ਨੋਟਿਸ ਆ ਚੁੱਕੇ ਆ, ਕਿਉਂ ਗੰਨਾ ਸਪਲਾਈ ਜਾ ਨਹੀਂ ਰਿਹਾ।
ਹਾਂ,
ਇੱਧਰ ਦੇਖ ਰਹੇ ਹੋ ਕਿ ਖਰਚਾ ਹੀ ਨਹੀਂ ਪੂਰਾ ਮਿਲਦਾ।
ਕਿੰਨੇ ਰੁਪਏ ਕੁਆਂਟਲ ਦਾ ਤੁਹਾਡੇ ਤੋਂ ਲੈ ਜਾਂਦੇ ਨੇ ਗੰਨਾ ਇੱਥੇ?
ਸਾਡਾ ਇੱਥੋਂ 150, 160 ਰੁਪਏ ਜਾਂਦੇ ਨੇ ਫਿਰ ਉਹਦੇ 'ਚ।
ਆਪ ਕਿੰਨੇ ਦੀ ਵੇਚਦੇ ਨੇ ਫਿਰ ਅੱਗੇ ਉਹ?
ਹਾਂਜੀ ਹਾਂਜੀ, ਉੱਥੇ ਤਾਂ ਹੁਣ ਵੇਖੋ 300 ਤੋਂ ਉੱਤੇ ਰੇਟ ਹੈਗਾ।
ਸੋ ਤੋਂ ਬਾਅਦ ਦਾ ਪੈਸਾ ਉਹ ਕਮਾ ਜਾਂਦੇ ਜਾਣੀ, ਤੁਹਾਨੂੰ ਤਾਂ ਮਿਲਦੇ ਨਹੀਂ ਫਿਰ ਤੁਸੀਂ ਤਾਂ।
ਹਾਂਜੀ, ਅੱਜ ਬਾਕੀ ਉਹ ਕਮਾ ਜਾਂਦੇ ਨੇ, ਸਾਨੂੰ ਤਾਂ ਉਹੀ ਮਿਲਦਾ 150 ਜਾਂ 160 ਰੁਪਏ, ਉਹਦੇ 'ਚ ਵੀ ਫਿਰ ਕਿਰਾਇਆ ਬੜਾ।
ਨਹੀਂ, 150 ਰੁਪਏ ਦੇ ਵਿੱਚ ਉਹ ਲਾਗਤ ਦਾ ਖਰਚਾ, ਮਿਹਨਤ ਨਿਕਲ ਆਉਂਦੀ ਹੈ ਉਹ?
ਲਾਗਤ ਵੇਖੋ ਕੁਛ ਵੀ ਨਹੀਂ ਨਿਕਲਦੀ ਵੀਰ ਜੀ। ਅਗਰ ਲਾਗਤ ਵੇਖਾ ਜਾਏ, ਪਾਣੀ ਦੀ ਲਾਗਤ ਕਿਤਨੀ ਹੈ, ਖਾਦ ਪਾਣੀ ਦੀ, ਕੁਛ ਵੀ ਨਹੀਂ ਬਚਦਾ। ਬਾਕੀ ਮਜਬੂਰ ਹੈ, ਕੁਛ ਫਸਲ ਸਾਡੀ ਵੈਸੇ ਪਾਣੀ ਨਾਲ ਹੀ ਬਰਬਾਦ ਹੋ ਜਾਂਦੀ ਹੈਗੀ। ਹਾਂਜੀ,
ਜਦੋਂ ਫਿਰ ਲੀਡਰ ਵੋਟਾਂ ਮੰਗਣ ਆਉਂਦੇ ਨੇ, ਫਿਰ ਪੁੱਛਦੇ ਨੇ ਵੀ ਸਾਡੀਆਂ ਜ਼ਮੀਨਾਂ ਹੀ ਪੱਕੀਆਂ ਕਰ ਦਿਓ, ਇਹ ਤੇ ਸਾਨੂੰ ਲੋਨ ਵੀ ਮਿਲ ਸਕਦਾ, ਫਿਰ ਤਾਂ ਅਸੀਂ ਗੁਜ਼ਾਰੇ ਲਈ ਸਾਡੇ।
ਕੁਛ ਵੀ ਨਹੀਂ ਕਰਦੇ ਆ, ਕੁਛ ਵੀ ਨਹੀਂ ਹੁੰਦਾ। ਉਦੋਂ ਲਾਰੇ ਲਾ ਕੇ ਚਲੇ ਜਾਂਦੇ ਨੇ, ਕੋਈ ਇਹਦੇ 'ਤੇ ਕੁਛ ਵੀ ਨਹੀਂ ਇਹਦੇ ਸਰਕਾਰ ਕਰਦੀ ਬਸ।
ਕਿੰਨੇ ਕੁ ਸਾਲਾਂ ਤੁਸੀਂ ਫਿਰ ਇੱਥੇ ਰਹਿ ਰਹੇ ਹੋ?
ਮੇਰੀ ਉਮਰ 60 ਸਾਲ ਹੋ ਗਈ ਜੀ ਵੀਰ ਜੀ।
ਤੁਹਾਡੇ ਪਹਿਲਾਂ ਪੁਰਖੇ ਉਸ ਤੋਂ ਪਹਿਲਾਂ ਦੇ ਰਹਿ ਰਹੇ ਨੇ
ਹਾਂਜੀ, ਪਹਿਲੇ ਸਾਡੇ, ਹਾਂਜੀ, ਮੇਰਾ ਜਨਮ ਹੀ ਇੱਥੋਂ ਦਾ ਹੈਗਾ।
ਇੱਥੇ ਹੀ ਜਾਣਾ।
ਹਾਂਜੀ,
ਤਾਂ ਫਿਰ ਉਹਦਾ ਅਸਰ ਫਿਰ ਉਹ ਚੀਜ਼ ਦਾ ਕਿੰਨਾ ਕੁ ਪੈਂਦਾ, ਪਰਿਵਾਰ ਕਿੰਨਾ ਕੁ ਪਿੱਛੇ ਚਲੇ ਜਾਂਦੇ ਨੇ, ਗਰੀਬੀ ਕਿੰਨੀ ਕੁ ਆ?
ਅਰੇ ਦੇਖਾ ਜਾਏ ਗਰੀਬੀ ਤਾਂ ਬਹੁਤ ਹੈ ਇੱਥੇ, ਪਰੇਸ਼ਾਨ ਅਸੀਂ ਇਹ ਕਮਾਉਣ ਚਲੇ ਜਾਂਦੇ ਹਾਂ, ਮਿਹਨਤ ਮਜ਼ਦੂਰੀ ਕਰਨ ਜਾਣਾ ਪੈਂਦਾ ਹੈ। ਬੱਚਿਆਂ ਦੀ ਕੋਈ ਪੜ੍ਹਾਈ ਨਹੀਂ ਇੱਥੇ ਹੈਗੀ।
ਹਾਂ, ਨੇੜੇ ਤੇੜੇ ਕੋਈ ਕਾਲਜ ਵੀ ਨਹੀਂ ਹੋਣਾ ਕਿਤੇ।
ਹਾਂਜੀ, ਕੋਈ ਹੈ ਨਾ, ਉਹ ਵੀ ਪੜ੍ਹਾਈ ਵੀ ਉਤਨੀ ਨਹੀਂ ਹੈਗੀ। ਹਾਂਜੀ, ਬਹੁਤ ਪਰੇਸ਼ਾਨੀਆਂ ਨੇ ਇਸ ਜਗ੍ਹਾ 'ਤੇ ਸਾਨੂੰ।
ਤੁਸੀਂ ਵੀ ਇੱਥੇ ਇਹਨਾਂ ਦੀ ਸਾਰ ਲੈਣ ਦੇ ਲਈ ਆਏ ਹੋ। ਇਹ ਕਹਿੰਦੇ ਲੁੱਟੇ ਬਹੁਤ ਹੁੰਦੀ ਆ, 100 ਰੁਪਏ ਕੁਆਂਟਲ, 150 ਰੁਪਏ ਕੁਆਂਟਲ, ਕਿਤੇ ਵੀ ਨਹੀਂ ਰੇਟ ਹੈਗਾ। Punjab 'ਚ 450 ਤੋਂ ਉੱਪਰ, ਤੁਹਾਡੇ ਵੀ ਇਲਾਕੇ 'ਚ ਵਧੀਆ ਮਿਲਦਾ। ਕਹਿੰਦੇ ਲੁੱਟੇ ਬਹੁਤ ਹੁੰਦੀ ਆ ਮਾਫੀਆ ਵੱਲੋਂ।
ਇਹ ਇਹਨਾਂ ਦੀ ਗੱਲ ਬਿਲਕੁਲ ਜਾਇਜ਼ ਆ। UP ਦੀ ਜਿਹੜੀ ਸੱਟਾ ਨੀਤੀ ਆ, ਉਹਦੇ 'ਚ ਇਹ ਚੀਜ਼ ਆਉਂਦੀ ਆ ਕਿ ਤੁਹਾਡਾ ਜ਼ਮੀਨ ਜਿਹੜੀ ਮਾਲਕਾਨਾ ਹੱਕ ਹੋਣਾ ਚਾਹੀਦਾ ਵਾ, ਫਰਦ ਤੁਹਾਡੇ ਨਾਲ ਹੋਣੀ ਚਾਹੀਦੀ, ਪੱਟੇ 'ਤੇ ਸੱਟਾ ਨਹੀਂ ਬਣਦਾ। ਪਹਿਲੋਂ ਬਣਦਾ ਹੁੰਦਾ ਸੀ, ਇਹਨਾਂ ਦੀ ਮਜਬੂਰੀ ਜਦੋਂ ਸੱਟਾ ਨੀਤੀ 'ਚ ਹੀ ਨਹੀਂ ਆਉਂਦੇ। ਅਸੀਂ ਲਿਖਾ ਪੜ੍ਹੀ ਵੀ ਬੜੀ ਕੀਤੀ, ਸਰਕਾਰ ਨੂੰ ਮੰਗ ਕੀਤੀ ਕਿ ਜ਼ਮੀਨਾਂ ਕੱਚੀਆਂ ਜ਼ਮੀਨਾਂ ਪੱਕੀਆਂ ਜ਼ਮੀਨਾਂ ਕੀਤੀਆਂ ਜਾਣ। ਹੁਣ ਜਦੋਂ ਇਹਨਾਂ ਦਾ ਸੱਟਾ ਹੈ ਨਹੀਂ, ਸੁਸਾਇਟੀ 'ਚ ਮੈਂਬਰ ਨਹੀਂ ਬਣ ਸਕਦੇ, ਅਤੇ ਸਰਕਾਰੀ ਰੇਟ ਐਰਕਾਂ ਜਿਸ ਤਰ੍ਹਾਂ 370 ਸੀ ਅਤੇ 100 ਰੁਪਏ ਗੰਨਾ ਵੇਚ ਰਹੇ ਆ। ਦਲਾਲ ਜਿਹੜਾ ਮਾਫੀਆ ਵਾ, ਉਹ ਦੂਸਰੇ ਏਰੀਏ ਤੋਂ ਆਉਂਦਾ, ਇਹਨਾਂ ਦਾ ਗੰਨਾ 100 ਰੁਪਏ ਖਰੀਦ ਕੇ 370 ਰੁਪਏ ਵੇਚਦਾ। ਜਿਹਨੇ ਸਾਲ ਭਰ ਡੇਢ ਸਾਲ ਮਿਹਨਤ ਕੀਤੀ, ਉਹਨੂੰ 100 ਰੁਪਈਆ ਮਿਲਿਆ। ਉਹ ਵਪਾਰੀ ਦਲਾਲ ਆਇਆ ਇਹਨਾਂ ਕੋਲ ਖੜ ਕੇ ਅਤੇ ਮਿੱਲ 'ਚ ਜਾ ਕੇ ਉਹਨੇ ਆਪਣੇ ਨਾਂ 'ਤੇ 370 ਕਮਾ ਲਏ, 270 ਰੁਪਈਏ ਉਹ ਕਮਾ ਰਿਹਾ ਵਾ। ਇਹ ਸਰਕਾਰ ਨੂੰ ਗੁੰਮਰਾਹ ਕਰ ਰਿਹਾ ਵਾ ਅਤੇ ਸਰਕਾਰ ਵੀ ਇਹਨਾਂ ਇਸ ਚੀਜ਼ 'ਤੇ ਸੰਗਿਆਨ ਨਹੀਂ ਲੈ ਰਹੀ।
ਉਹ ਤਾਂ ਫਿਰ ਸਰਕਾਰ ਨੂੰ ਵੀ ਗੁੰਮਰਾਹ ਕਰ ਰਿਹਾ।
ਲਗਾਤਾਰ ਅਸੀਂ ਲਿਖਾ ਪੜ੍ਹੀ ਕਰ ਰਹੇ ਸੀ, ਕਈ ਵਾਰੀ ਅੰਦੋਲਨ ਵੀ ਕੀਤਾ। ਸਿਰਫ ਇਸੇ ਪਿੰਡ ਦੀ ਗੱਲ ਨਹੀਂ ਗੀ, ਇਹ ਸ਼ਾਰਦਾ ਪਾਰ ਦੇ ਜਿੰਨੇ ਵੀ ਪਿੰਡ ਆ, ਇਹ ਸਾਰਿਆਂ 'ਚ ਇਹੋ ਕੁਛ ਆ। ਪਹਿਲੋਂ ਇਹਨਾਂ ਦੀ ਫਸਲ ਬਰਬਾਦ ਹੋ ਜਾਂਦੀ ਸ਼ਾਰਦਾ ਦੇ ਬਾੜ੍ਹ ਨਾਲ, ਸ਼ਾਰਦਾ ਨਦੀ ਦੇ ਕਟਾਨ ਨਾਲ, ਅਤੇ ਫਿਰ ਜਿਹੜੀ ਫਸਲ ਬਚਦੀ ਆ ਉਹ ਲੋਕ ਲੁੱਟ ਪੁੱਟ ਕੇ ਲੈ ਜਾਂਦੇ। ਹੁਣ ਤੁਸੀਂ ਦੱਸੋ, ਇੱਕ ਕਿਸਾਨ ਇੱਕ ਦੱਸ ਰਿਹਾ ਵੀ 1 ਕੁਇੰਟਲ ਕਣਕ 'ਤੇ 3 ਕਿਲੋ ਕਟੌਤੀ ਕਰ ਰਹੇ ਆ, ਧਰਮ ਕੰਡੇ ਦੇ ਨਾਂ 'ਤੇ, ਮੁੱਦਤ ਦੇ ਨਾਂ 'ਤੇ, weight loss ਦੇ ਨਾਂ 'ਤੇ 1 ਕੁਇੰਟਲ 'ਤੇ 3 ਕਿਲੋ 'ਤੇ ਉਹ ਲੈ ਗਿਆ, ਜਦ ਕਿ 100 ਰੁਪਈਏ ਦੀ ਰੇਟ ਵੀ ਸਰਕਾਰੀ ਰੇਟ ਨੂੰ 400-500 ਰੁਪਈਆ ਥੱਲੇ। ਅਤੇ ਇਹ ਕਿਸ ਤਰ੍ਹਾਂ ਇਹਨਾਂ ਦੇ ਘਰਾਂ 'ਚ ਖੁਸ਼ਹਾਲੀ ਆਊਗੀ? ਸਰਕਾਰ ਇਸ ਚੀਜ਼ ਨੂੰ ਗੰਭੀਰਤਾ ਨਾਲ ਲਵੇ। ਇੱਕੋ ਹੀ ਮੁੱਦਾ ਵਾ ਜੀ, ਉਹ ਦੂਸਰੇ ਧਰਮ 'ਚ ਚਲੇ ਗਏ, ਦੂਸਰੇ ਧਰਮ 'ਚ। ਇਹਨਾਂ ਦੀਆਂ ਹੋਰ ਵੀ ਪਰੇਸ਼ਾਨੀਆਂ ਬਹੁਤ ਆ।
ਬਿਲਕੁਲ। ਤੁਹਾਡੀ ਬਹੁਤ ਵੱਡੀ ਜਥੇਬੰਦੀ ਆ UP ਦੇ ਵਿੱਚ, ਕੀ ਤੁਸੀਂ ਇਸ ਸਮੱਸਿਆ ਦਾ ਕੋਈ ਹੱਲ ਕਰਵਾਉਣ ਦੇ ਲਈ ਯਤਨ ਕਰੋਗੇ ਅੱਗੇ?
ਬੜੇ ਅਫਸੋਸ ਦੀ ਗੱਲ ਆ ਕਿ ਖਬਰਾਂ 'ਚ ਵੀ, ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਸਾਰਾ ਛਾਪਦਾ, ਧਰਮਾਂਤਰ ਦਾ ਤੇ ਛਾਪਦਾ, ਜ਼ਮੀਨੀ ਸਤਰ 'ਤੇ ਆ ਕੇ ਕਿਸੇ ਨੇ ਨਹੀਂ ਦੇਖਿਆ। ਸਾਡਾ ਕਿਸਾਨ ਸੰਗਠਨ ਟਿਕੈਤ ਅੱਜ ਪਹਿਲੀ ਵਾਰ ਇੱਥੇ ਆਇਆ, ਪਤਾ ਲੱਗਿਆ ਵੀ ਸੱਟਾ ਨੀਤੀ ਨਹੀਂ ਹੈ। ਇੱਥੇ ਦੇ ਜਿਹੜੇ ਗੰਨਾ ਮਾਫੀਆ ਹਾਵੀ ਆ, ਫਸਲ ਮਾਫੀਆ ਹਾਵੀ ਆ। ਇੱਥੋਂ ਕਣਕ ਖਰੀਦ ਕੇ 1800 ਨੂੰ ਜਨਪਦ 'ਤੇ ਜਾ ਕੇ ਇੱਕ ਨੰਬਰ 'ਚੋਂ 25-2500 ਨੂੰ ਵੇਚਦੇ ਆ। ਇਹਨਾਂ ਦੀ ਕਮਾਈ, ਸਾਲ ਦੀ ਕਮਾਈ, ਉਹ ਇੱਕ ਘੰਟੇ 'ਚ ਉਹ ਤੋਂ ਦੁੱਗਣੀ ਕਮਾਈ ਕਰ ਲੈਂਦੇ ਆ। ਇਹਨਾਂ ਨੂੰ ਕੋਈ ਸੁਵਿਧਾ ਨਹੀਂ, ਕਿੱਥੋਂ ਖੁਸ਼ਹਾਲੀ ਆਏਗੀ ਪਰਿਵਾਰਾਂ 'ਤੇ? ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਨਹੀਂ ਆਉਂਦਾ, ਕੋਈ ਜ਼ਮੀਨੀ ਹਕੀਕਤ ਨਹੀਂ ਦੇਖਦਾ। ਬੜੇ ਅਫਸੋਸ ਦੀ ਗੱਲ ਹੈ। ਸਾਡੀ ਸਰਕਾਰ ਤੋਂ ਮੰਗ ਹੈ ਕਿ ਸੱਟਾ ਨੀਤੀ ਬਣਾਈ ਜਾਏ। ਜ਼ਿਲ੍ਹਾ ਪ੍ਰਸ਼ਾਸਨ ਨੂੰ ਮੰਗ ਹੈ ਵੀ ਇਹਨਾਂ ਨੂੰ ਸੱਟੇ ਨੀਤੀ ਦੇ ਦਾਇਰੇ ਵਿੱਚ ਲਾਇਆ ਜਾਵੇ, ਇਹ ਜਿਹੜਾ ਸਮਰਥਨ ਮੁੱਲ ਹੈ ਪੂਰਾ ਉਹਦਾ ਲਾਭ ਉਠਾਉਣ। ਤੇ ਸਾਡੀ ਇਹੀ ਮੰਗ ਆ ਸਰਕਾਰ ਅੱਗੇ ਵੀ ਇਹ ਜਿਹੜੀ ਮੰਗ ਹੈ ਪੂਰੀ ਕੀਤੀ ਜਾਵੇ।
ਨਹੀਂ, ਇਹ ਮਸਲਾ ਹੱਲ ਹੋ ਸਕਦਾ? ਜਿਹੜੀਆਂ ਜ਼ਮੀਨਾਂ ਪੱਕੀਆਂ ਹੋ ਸਕਦੀਆਂ ਨੇ?
ਆਸ਼ਵਾਸਨ ਸਾਨੂੰ ਮੁੱਖ ਮੰਤਰੀ ਵੱਲੋਂ ਕਈ ਵਾਰੀ ਮਿਲਿਆ ਕਿ ਇਹ ਮਸਲਾ ਹੱਲ ਹੋ ਸਕਦਾ। ਅਤੇ ਇੱਕ ਹੋਰ ਵੀ ਦਿੱਕਤ ਚੱਲ ਰਹੀ, ਜਿਸ ਤਰ੍ਹਾਂ ਸਾਡੇ UP 'ਚ ਇੱਕ ਮੁੱਖ ਮੰਤਰੀ ਸੂਖਸ਼ਮ ਉਦਯੋਗ ਯੋਜਨਾ ਚੱਲ ਰਹੀ ਆ, ਉਹਦੇ 'ਚ ਹਰ ਬੰਦੇ ਨੂੰ ਅਧਿਕਾਰ ਆ ਕਿ ਉਹ ਸਰਕਾਰ ਤੋਂ ਲੋਨ ਲੈ ਕੇ ਆਪਣਾ ਕੋਈ ਵੀ ਛੋਟਾ ਉਦਯੋਗ ਕਰ ਸਕਦਾ, 5 ਲੱਖ ਤੱਕ ਦਾ, 10 ਲੱਖ ਤੱਕ ਦਾ, 20 ਲੱਖ ਤੱਕ। ਇਹਨਾਂ ਲੋਕਾਂ ਨਾਲ ਸੰਪਰਕ ਕਰਕੇ ਪਤਾ ਲੱਗਾ ਕਿ ਇੱਥੇ ਸਿਰਫ ਇੱਕ ਬੈਂਕ ਆ ਤੇ ਉਹ ਵੀ ਲੋਨ ਨਹੀਂ ਦਿੰਦੀ। ਜਿਹੜੀਆਂ ਸਰਕਾਰ ਦੀਆਂ ਯੋਜਨਾ ਪੂਰੇ ਉੱਤਰ ਪ੍ਰਦੇਸ਼ 'ਚ ਲਾਗੂ ਨੇ, ਇਹਨਾਂ ਤੱਕ ਉਹ ਵੀ ਨਹੀਂ ਪਹੁੰਚਦੀਆਂ। ਜੇ ਕੋਈ ਬੱਚਾ ਸਾਡਾ, ਇਹ ਕੋਈ ਨੌਜਵਾਨ ਰੋਜ਼ਗਾਰ ਕਰਨਾ ਚਾਹੁੰਦਾ ਵਾ ਤੇ ਇਹਨਾਂ ਨੂੰ ਉਹ ਸਰਕਾਰੀ ਸੁਵਿਧਾ ਲੋਨ ਦੀ ਵੀ ਨਹੀਂ ਮਿਲ ਪਾ ਰਹੀ, ਤੇ ਇਹਨਾਂ ਦੀਆਂ ਦਿੱਕਤਾਂ ਬਹੁਤ ਆ। ਤੇ ਅਸੀਂ ਆਪਣੇ ਸਤਰ ਨਾਲ ਪੂਰੀ ਕੋਸ਼ਿਸ਼ ਕਰਾਂਗੇ, ਇਹ ਮਾਮਲਾ ਮੁੱਖ ਮੰਤਰੀ ਤੱਕ ਪਹੁੰਚਾਵਾਂਗੇ, ਡੀਐਮ ਤੱਕ ਪਹੁੰਚਾਵਾਂਗੇ। ਇਹਨਾਂ ਨਾਲ ਅੱਜ ਸੰਪਰਕ ਸਾਧਿਆ ਵਾ, ਲਗਾਤਾਰ ਇਹਨਾਂ ਲਈ ਅਸੀਂ ਕੰਮ ਕਰਦੇ ਰਵਾਂਗੇ।
ਬਿਲਕੁਲ, ਜਿਸ ਤਰੀਕੇ ਨਾਲ ਇਹ ਕਹਿੰਦੇ ਨੇ ਵੀ ਸਾਨੂੰ ਤਾਂ ਸਿਰਫ 100 ਰੁਪਏ ਜਾਂ 150 ਰੁਪਏ ਮਿਲਦਾ ਗੰਨੇ ਦੇ ਵਿੱਚੋਂ, ਇਹਦੇ ਹਿਸਾਬ ਨਾਲ ਤਾਂ ਫਿਰ ਇਹਨਾਂ ਦਾ ਤਾਂ ਆਮਦਨ ਵੀ ਨਹੀਂ ਮੁੜੀ, ਜਿਹੜਾ ਆਪਣਾ ਲਾਗਤ ਸੀ ਲਾਗਤ ਵੀ ਨਹੀਂ ਮੁੜੀ ਇਹਨਾਂ ਦੀ ਤਾਂ ਫਿਰ।
ਇਹਨਾਂ ਦੀ ਲਾਗਤ ਵੀ ਨਹੀਂ ਮੁੜੀ, ਇਹਨਾਂ ਦੀ ਗਰੀਬੀ 'ਚ ਡੁੱਬਦੇ ਜਾਣ ਦਾ ਕਾਰਨ ਹੀ ਇਹੋ ਆ ਬਈ ਸਾਲ ਭਰ ਗੰਨਾ ਤਿਆਰ ਕੀਤਾ ਤੇ 200 ਰੁਪਈਏ 250 ਰੁਪਈਏ ਸਰਕਾਰੀ ਰੇਟ ਤੋਂ ਸਸਤਾ ਦਿੱਤਾ, ਤੇ ਇਹਦੇ ਖੁਦ ਆਪਣਾ ਘਰ ਬਾਰ ਆਪਣੀ ਮਿਹਨਤ ਵੀ ਲਾਗਤ 'ਚ ਇਹਨਾਂ ਦੀ ਜਾ ਰਹੀ ਆ। ਜਦ ਕਿ ਅੱਜ ਰੀਅਲ ਗੱਲ ਅਸੀਂ 370 ਨੂੰ ਵੇਚਦੇ, ਸਾਨੂੰ ਕੁਝ ਨਹੀਂ ਬਚ ਰਿਹਾ ਵੀ 70 ਰੁਪਈਏ ਸਿਲਾਈ ਹੋ ਗਈ।
ਹੂੰ
ਕੋਈ ਦੁਨੀਆ ਦੀ ਇਹੋ ਜਿਹੀ ਚੀਜ਼, ਇੱਕ ਚੀਜ਼ ਹੋਰ ਦੱਸ ਦਿਓ ਜਿਹੜੀ 370 ਰੁਪਈਏ ਇਸ ਰੇਟ ਕੁਇੰਟਲ ਮਿਲਦੀ ਹੋਵੇ। ਕੂੜਾ, ਕਬਾੜ, ਗੱਤਾ, ਲੱਕੜ ਉਹ ਵੀ ਸਭ ਗੰਨੇ ਨੂੰ ਮਹਿੰਗੀ ਆ, ਤੇ ਜਿਹੜਾ 100 ਰੁਪਈਏ 1 ਰੁਪਈਏ ਕਿਲੋ ਗੰਨਾ ਵੇਚ ਕੇ ਉਹ ਦੱਸੋ ਕੀ ਬਚਾਊਗਾ ਕਿਸਾਨ?
ਜੇਕਰ ਇਹਨਾਂ ਦੀਆਂ ਜ਼ਮੀਨਾਂ ਪੱਕੀਆਂ ਹੋ ਜਾਣ, ਮੰਨ ਲਓ ਸਰਕਾਰ ਕਰ ਦਿੰਦੀ ਆ, ਕੀ ਇਹ ਗਰੀਬੀ ਤੋਂ ਮੁਕਤ ਹੋ ਸਕਦੇ ਨੇ ਪਰਿਵਾਰ ਫਿਰ?
ਬਿਲਕੁਲ ਹੋ ਸਕਦੇ ਆ। ਇਹਨਾਂ ਦੇ ਬਹੁਤ ਲਾਗੇ ਸੰਪੂਰਨਾ ਨਗਰ ਸਰਕਾਰੀ ਚੀਨੀ ਮਿੱਲ ਆ, ਤੇ ਜੇ ਇਹਨਾਂ ਦੀਆਂ ਜ਼ਮੀਨਾਂ ਪੱਕੀਆਂ ਹੋ ਜਾਣ, ਇਹ ਸੱਟਾ ਨੀਤੀ ਦੇ ਦਾਇਰੇ 'ਚ ਆ ਜਾਣ, ਇਹਨਾਂ ਦੇ ਆਪਣੇ ਨਿੱਜੀ ਸੱਟੇ ਬਣ ਜਾਣ, ਤੇ ਇਹਨਾਂ ਨੂੰ ਸਰਕਾਰ ਦੇ ਜੋ ਵੀ ਰੇਟ ਆ ਉਹਨਾਂ ਦਾ ਲਾਭ ਮਿਲ ਸਕਦਾ।
ਲੀਡਰ ਹਰ ਪਾਰਟੀ, ਚਾਹੇ ਬੀਜੇਪੀ, ਕਾਂਗਰਸ, ਵੋਟਾਂ ਲੈ ਕੇ ਚਲੇ ਜਾਂਦੇ ਨੇ, ਕੀ ਉਹਨਾਂ ਦੇ ਏਜੰਡੇ 'ਚ ਨਹੀਂ ਆਈ ਜਾਂ ਫਿਰ ਉਹਨਾਂ ਦੇ ਮੈਨੀਫੈਸਟੋ 'ਚ ਨਹੀਂ ਇਹ ਚੀਜ਼ ਆਉਂਦੀ, ਜਾਂ ਇਹ ਮੰਗ ਉੱਠਦੀ ਹੋਣੀ ਹੈਗੀ ਇਲਾਕੇ ਦੇ ਵਿੱਚ, ਇਹਨਾਂ ਦੀ ਕੋਈ ਆਵਾਜ਼ ਚੁੱਕਣ ਵਾਲਾ ਨਹੀਂ ਹੈ ਕਿ ਸਾਡੀਆਂ ਜ਼ਮੀਨਾਂ ਪੱਕੀਆਂ ਕਰ ਦਿਓ?
ਇਹਨਾਂ ਦੀ ਬਿਲਕੁਲ ਤੁਹਾਡੀ ਗੱਲ ਸਹੀ, ਇਹਨਾਂ ਦੀ ਮੰਗ ਜਿਹੜੇ ਰਾਜਨੀਤਿਕ ਲੋਕ ਆ ਉਹ ਨਹੀਂ ਚੁੱਕਦੇ। ਸਾਡੇ ਬਹੁਤ ਸਾਰੇ ਸਿੱਖ ਵੀਰ ਇੱਥੇ ਤੋਂ ਲੀਡਰ ਬਣ ਗਏ। ਸਿੱਖ ਉਹ ਕਹਿਣ ਦੇ ਆ, ਸਿਰਫ ਉਹਨਾਂ ਪੱਗਾਂ 'ਚ ਸਿਰ ਫਸਾਏ ਆ, ਪਰ ਉਹ ਸਿੱਖਾਂ ਦੀ ਗੱਲ ਨਹੀਂ ਕਰਦੇ। ਉਹ ਲੀਡਰ ਬਣਨ ਤੋਂ ਮਗਰੋਂ ਇਹ ਏਰੀਏ ਨੂੰ ਭੁੱਲ ਜਾਂਦੇ ਆ, ਇਹਨਾਂ ਦੀ ਗੱਲ ਉੱਪਰ ਤੱਕ ਕੋਈ ਉਠਾਉਂਦਾ ਹੀ ਨਹੀਂ। ਤੇ ਗਾਂਹ ਹੁਣ ਅਸੀਂ ਆਪਣੇ ਸੰਗਠਨ ਵੱਲੋਂ ਇਹਨਾਂ ਦੀਆਂ ਜੋ ਵੀ ਸਮੱਸਿਆਵਾਂ ਵਾ ਇਹਨਾਂ ਨੂੰ ਮੁੱਖ ਮੰਤਰੀ ਤੱਕ ਪਹੁੰਚਾਵਾਂਗੇ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਤਾਂ ਕਿਸਾਨ ਯੂਨੀਅਨ ਡਕੈਤ ਦੇ ਜਿਹੜੇ ਆਗੂ ਸੀ, ਟਕੈਤ ਦੇ ਜਿਹੜੇ ਆਗੂ ਸੀ, ਉਹ ਵੀ ਸਾਡੇ ਨਾਲ ਸੀ। ਤਾਂ ਉਹਨਾਂ ਦੇ ਵੱਲੋਂ ਵੀ ਕਈ ਗੱਲਾਂ ਨੇ ਜਿਹੜੀਆਂ ਉਹ ਸਾਂਝੀਆਂ ਕੀਤੀਆਂ ਗਈਆਂ ਨੇ। ਤਾਂ ਇਲਾਕੇ ਦੇ ਵਿੱਚ ਇੱਕ ਤਾਂ ਗਰੀਬੀ ਦੀ ਬਹੁਤ ਮਾਰ ਆ ਤੇ ਦੂਜੇ ਪਾਸੇ ਪਾਣੀ ਦੀ ਮਾਰ ਪੈਂਦੀ ਆ। ਤਾਂ ਇੱਕ ਪਾਸੇ ਮਾਫੀਆ ਇਹਨਾਂ ਦੀ ਫਸਲ ਲੁੱਟ ਕੇ ਲੈ ਜਾਂਦਾ, ਘੱਟ ਰੇਟ ਤੇ ਇਹਨਾਂ ਤੋਂ ਖਰੀਦਦਾ, ਤੇ ਦੂਜੇ ਪਾਸੇ ਮਹਿਲਾਂ ਦੇ ਵਿੱਚ ਬਹਿ ਕੇ, ਏਸੀਆਂ ਦੇ ਵਿੱਚ ਬਹਿ ਕੇ ਇਹਨਾਂ ਦੇ ਨਾਲੋਂ ਦੁੱਗਣੀ ਕਮਾਈ ਆ ਜਿਹੜਾ ਉਹ ਮਾਫੀਆ ਕਰ ਜਾਂਦਾ। ਕੱਚੀਆਂ ਜ਼ਮੀਨਾਂ ਨੇ, ਉਸ ਦਾ ਨੁਕਸਾਨ ਇਹਨਾਂ ਪਰਿਵਾਰਾਂ ਨੂੰ ਹੋ ਰਿਹਾ। ਤਾਂ ਹੀ ਤਾਂ ਇਸ ਇਲਾਕੇ ਦੇ ਵਿੱਚੋਂ ਗਰੀਬੀ ਹੈ ਜਿਹੜੀ ਉਹ ਨਹੀਂ ਜਾ ਰਹੀ, ਦਿਨ ਪਰ ਦਿਨ ਗਰੀਬੀ ਵੱਧਦੀ ਜਾ ਰਹੀ ਆ। ਕੱਚੇ ਇਹਨਾਂ ਦੇ ਘਰ ਨੇ, ਝੋਪੜੀਆਂ 'ਚ ਇਹ ਪਰਿਵਾਰ ਰਹਿ ਰਹੇ ਨੇ। ਸਾਥੀ ਬੰਤੇਸ਼ ਦੇ ਨਾਲ ਕੁਲਦੀਪ ਸਿੰਘ ਪੂੜੇ, ਰੋਜ਼ਾਨਾ Spokesman ਟੀਵੀ, pilibhit, ਟਾਟਰਗੰਜ।